ਸਨਾਤਨ ਧਰਮ ਸਭਾ ਸ਼ੀ ਮੰਦਰ ਸੁਕਾ ਤਲਾਬ ਸੁਲਤਾਨਪੁਰ ਲੋਹਰ ਅੰਮ੍ਰਿਤਸਰ ਸਮੂਹ ਅੰਮ੍ਰਿਤਸਰ ਸ਼ਹਿਰ ਦੇ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਹਰ ਇੱਕ ਵਰਗ ਨੂੰ ਕਿਉਂਕਿ ਸਾਡਾ ਹਮੇਸ਼ਾ ਹੀ ਇੱਕੀ ਮੋਟਿਵ ਰਿਹਾ ਹੈ ਸਰਬ ਧਰਮ ਦਾ ਲੈ ਕੇ ਸਹਾਰਾ ਮੰਦਰ ਸੁੰਦਰ ਬਣੇ ہمارا ਇਸ ਸੁਕਾਤਲਾ ਮੰਦਿਰ ਦੇ ਵਿੱਚ 3 ਦਿਨ ਵਾਸਤੇ ਇੱਕ ਸ਼ਿਵ ਕਥਾ ਦਾ ਪ੍ਰੋਗਰਾਮ ਹੈ ਵਿਸ਼ਾਲ ਪ੍ਰੋਗਰਾਮ ਹੈ ਮੈਂ ਸਮੂਹ ਅਮਰਸਾ ਸ਼ਹਿਰ ਨਿਵਾਸੀ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਮਿਤੀ 3 ਤਰੀਕ 4 ਤਰੀਕ ਤੇ 5 ਤਰੀਕ ਨੂੰ ਸ਼ਾਮ ਨੂੰ 4 ਵਜੇ ਤੋਂ ਲੈ ਕੇ ਸ਼ਾਮ 7 ਵਜੇ ਤੱਕ ਸ਼ਿਵ ਕਥਾ ਦਾ ਵਿਸ਼ਾਲ ਪ੍ਰੋਗਰਾਮੇ ਜਿੱਤਨੇ ਮੈਂ ਹਰ ਇੱਕ ਅਦਾਰੇ ਨੂੰ ਬੇਨਤੀ ਕਰਨਾ ਚਾਹੁੰਦਾ ਹੈ ਕੋਈ ਵੀ ਲੀਡਰ ਸਹਿਬਾਨ ਹੋਵੇ ਕੋਈ ਵੀ ਐਨ ਜੀਓ ਹੋਵੇ ਸਰਬ ਧਰਮ ਦੇ ਹਰ ਇੱਕ ਇਨਸਾਨ ਨੂੰ ਮਾਈ ਭਾਈ ਹਰ ਇੱਕ ਬੱਚੇ ਨੂੰ ਬਜ਼ੁਰਗ ਨੂੰ ਮਾਤਾ ਨੂੰ ਸਾਡੇ ਵੱਲੋਂ ਸਨਾਤਨ ਧਰਮ ਸਭਾ ASR 109 ਸਮੂਹ ٹرسٹ ਵੱਲੋਂ ਸਮੂਹ ਸੇਵਾਦਾਰ ਕਮੇਟੀ ਵੱਲੋਂ ਹੱਥ ਜੋੜ ਕੇ ਅਪੀਲ ਹੈ ਕਿ ਕਿਰਪਾ ਕਰਕੇ ਪਰਿਵਾਰਾਂ ਸਮੇਤ ਪਹੁੰਚ ਕੇ ਜਿੱਥੇ ਇਸ ਕਥਾ ਦਾ ਆਨੰਦ ਮਾਣੋ ਉੱਥੇ ਹੀ ਇਹ ਕਥਾ ਸੁਣ ਕੇ ਆਪਣੇ ਆਪ ਨੂੰ ਆਪਣੇ ਸਰੀਰ ਨੂੰ ਭਾਗੇਦਾਰ ਸਮਝੋ ਜੇਕਰ ਵੀਰ ਬਜਨਗੇ ਹਰਾਰ ਮਹਾਦੇਵ ਬੋਲੇ ਸੋਨਿਹਾਲ ਸਾਸ ਰਿਆਗੜ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੇ ਕਿ ਨਿਤੀ 3 4 5 ਨੂੰ ਵਿਸ਼ਾਲ ਸ਼ਿਵ ਕਥਾ 3 ਦਿਨ ਵਾਸਤੇ ਸ਼ਾਮ 4 ਵਜੇ ਤੋਂ ਲੈ ਕੇ ਸ਼ਾਮ 7 ਵਜੇ ਤੱਕ ਹੋਣ ਜਾਰੀ ਹੈ ਤੇ ਨਾਲ ਹੀ ਸਾਰੇ ਬਾੜ ਜਿੰਨੇ ਵੀ ਮੰਦਰ ਦੇ ਬਾਹਰ ਦੁਕਾਨਦਾਰ ਨੇ ਰੇੜੀਆਂ ਬਾਰੇ ਵੀਰ ਦੇ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਸਾਡੀ ਅਪੀਲ ਹੈ ਕਿ 3 ਵਜੇ ਤੋਂ ਲੈ ਕੇ ਸ਼ਾਮ 7 ਵਜੇ ਤੱਕ ਕਿਰਪਾ ਕਰਕੇ ਜਦੋਂ ਤੱਕ ਪ੍ਰੋਗਰਾਮ ਹੋਵੇਗਾ ਨਾਲ ਹੀ ਪੂਰੇ ਪੂਰੇ ਮੰਦਰ ਦੇ ਬਾਹਰ ਸਕੂਟਰ ਸਟੈਂਡ ਵਾਸਤੇ ਕਾਰ ਸੇਵਾ ਦੇ ਲੋਗ ਸਾਡੇ ਮੰਦਰ ਕਮੇਟੀ ਦੇ ਸੇਵਾਦਾਰ ਸੇਵਾ ਕਰਨਗੇ ਕਿਰਪਾ ਕਰਕੇ 3 ਘੰਟੇ ਵਾਸਤੇ ਤੁਸੀਂ ਭਾਵੇਂ 3 ਘੰਟੇ 7 ਵਜੇ ਤੋਂ ਬਾਅਦ ਲਾ ਦਿਓ ਜਾਂ ਉਸ ਤੋਂ ਪਹਿਲਾਂ 3 ਘੰਟੇ ਪਹਿਲਾਂ ਆ ਜਿਓ 3 ਘੰਟੇ ਦੀ ਬਾਹਰ ਸਾਨੂੰ ਰੋਣ ਖਾਲੀ ਚਾਹੀਦਾ ਹੈ ਧੰਨਵਾਦ